ਇੱਕ ਗੱਲ ਆਖਾਂ ਜੀ, ਦਸਮ ਪਾਤਸ਼ਾਹ ਨੇ ਜਦੋਂ khalsa ਸਾਜਿਆ ਉਦੋਂ ਪੰਜ ਚੀਜ਼ਾਂ ਦੀ ਵਰਤੋਂ ਕੀਤੀ ਆ। ਕਿਹੜੀਆਂ ਪੰਜ ਚੀਜ਼ਾਂ ਨੇ ਜੀ ਉਹ? ਖੰਡਾ, ਬਾਟਾ, ਪਤਾਸੇ, ਬਾਣੀ ਤੇ ਪਾਣੀ। ਤੇ ਇਹਨਾਂ ਤੋਂ ਆਪਾਂ ਕੁਝ ਸਿੱਖੀਏ। ਇੱਕ ਬੰਦ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਦੇਖਣਾ ਜੀ ਕਿ ਦੋ ਧਾਰੀ ਖੰਡੇ ਕੋਲੋਂ ਵੀਰ ਰਸ ਲੈ ਲਈਏ, ਦੋ ਧਾਰੀ ਖੰਡੇ ਕੋਲੋਂ ਵੀਰ ਰਸ ਲੈ ਲਈਏ, ਸਿੱਖ ਮਜਲੂਮ ਦੇ ਲਈ ਢਾਲ ਹੋਣਾ ਚਾਹੀਦਾ, ਉਹ ਕੰਮ ਆ ਸਕੀਏ ਜੀ ਕਿਸੇ ਲੋੜਵੰਦ ਦੇ, ਬਾਟੇ ਜਿਹਾ ਹਿਰਦਾ ਵਿਸ਼ਾਲ ਹੋਣਾ ਚਾਹੀਦਾ, ਬਾਟੇ ਜਿਹਾ ਹਿਰਦਾ ਵਿਸ਼ਾਲ ਹੋਣਾ ਚਾਹੀਦਾ ਕਿ ਪਤਾਸਿਆਂ ਤੋਂ ਸਿੱਖ ਲਈਏ ਮਿੱਠਾ ਮਿੱਠਾ ਬੋਲਣਾ, ਤੇ ਇੱਕ ਇੱਕ ਬੋਲ ਸੱਚ ਨਾਲ ਹੋਣਾ ਚਾਹੀਦਾ, ਤੇ ਪਾਣੀ ਵਾਂਗੂ ਰੱਖੀਏ ਨਿਮਰ ਮਨ ਆਪਣਾ, ਤੇ ਚਿੱਤ ਵਿੱਚ ਚੰਗਾ ਹੀ ਖਿਆਲ ਹੋਣਾ ਚਾਹੀਦਾ, ਚਿੱਤ ਵਿੱਚ ਚੰਗਾ ਹੀ ਖਿਆਲ ਹੋਣਾ ਚਾਹੀਦਾ। ਬਾਣੀ ਪੜ੍ਹ ਕਰੀਏ ਅਡੋਲ ਚਿੱਤ ਆਪਣਾ, ਬਾਣੀ ਪੜ੍ਹ ਕਰੀਏ ਅਡੋਲ ਚਿੱਤ ਆਪਣਾ, ਰਜਾ ਵਿੱਚ ਰਹਿ ਕੇ ਹੀ ਨਿਹਾਲ ਹੋਣਾ ਚਾਹੀਦਾ। ਉਹ ਲਾਲ ਆਖੇ guru ਦੀ ਅਪਾਰ ਹੋਣੀ ਕਿਰਪਾ, ਪਰ guru ਤੇ ਭਰੋਸਾ ਹਰ ਹਾਲ ਹੋਣਾ ਚਾਹੀਦਾ, guru ਤੇ ਭਰੋਸਾ ਹਰ ਹਾਲ ਹੋਣਾ ਚਾਹੀਦਾ। guru ਤੇ ਭਰੋਸਾ ਕਰੀਏ ਪਿਆਰਿਓ। ਇੱਕ kavita ਮੈਂ ਆਪ ਜੀ ਨਾਲ ਸਾਂਝੀ ਕਰਾਂ।